ਸਰ, ਅਸੀਂ ਤੁਹਾਨੂੰ ਨਹੀਂ ਪੁੱਛਣਾ ਤੇ ਕਿਹਨੂੰ ਪੁੱਛਣਾ, ਮੈਨੂੰ ਦੱਸੋ ਕਿਹਨੂੰ ਪੁੱਛਣਾ? ਅਣਪਛਾਤੇ ਬੰਦੇ ਨੂੰ ਟਿਕਟ ਦੇ ਦਿੱਤੀ ਜਿਹੜਾ ਪਾਰਟੀ 'ਚ ਕੋਈ ਯੋਗਦਾਨ ਨਹੀਂ। ਇਹ ਕੀ ਘਪਲਾ ਹੁੰਦਾ ਆ? ਉਹ ਘਰੋਂ ਹੀ ਛਪਾ ਕੇ
ਐਮਐਲਏ ਟੁੱਟ ਟੁੱਟ ਕੇ ਪੈਣ ਡੇ ਸੀ, ਕੋਈ ਹੱਕ ਕਰਦਾ ਸੀ ਨਾ ਪਾਰਟੀ ਦਾ, ਬੋਲਦਾ
ਉਹਨਾਂ ਨੇ ਆਹ ਕਿਹਾ ਸਾਨੂੰ। ਮੈਂ ਕਿਹਾ ਆਪਾਂ ਇੱਥੇ ਫਿਰ ਧਰਨਾ ਲਾ ਕੇ ਬਹਿ ਜਾਈਏ ਥੱਲੇ। ਸਰ, ਸਾਰੇ ਵਲੰਟੀਅਰਸ ਇੱਥੇ ਆਏ ਆ, ਠੀਕ ਹੈ ਜੀ, ਉਹ ਜਵਾਬ ਮੰਗ ਰਹੇ ਆ, ਆਪਾਂ ਇੱਥੇ ਬੈਠੇ ਜੀ। ਸਰ ਨਹੀਂ, ਤੁਸੀਂ ਸਾਡੇ ਫਾਰਮ ਡਸਟਬਿਨ 'ਚ ਸੁੱਟੇ ਆ, ਤੁਸੀਂ ਸਾਡੇ ਫਾਰਮਸ ਨੂੰ ਕੰਸੀਡਰ ਹੀ ਨਹੀਂ ਕੀਤਾ। ਜੋ ਅਹੁਦੇ ਦੇ ਹਿਸਾਬ ਦੇ ਨਾਲ ਦੇਖਿਆ ਜਾਏ ਤੇ ਮੈਂ ਸਟੇਟ ਦਾ ਸੈਕਟਰੀ, ਮੇਰੀ ਟਿਕਟ ਤੁਸੀਂ ਕੱਟਤੀ।
ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਵਰਕਰ ਏਕਤਾ ਜਿੰਦਾਬਾਦ, ਵਰਕਰ ਏਕਤਾ ਜਿੰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਪੈਰਾਸ਼ੂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਗੱਲ ਹੋਈ ਜਿਹੜਾ ਪਾਰਟੀ ਦਫ਼ਤਰ ਦੇ ਬਾਹਰ ਆ ਕੇ ਬੈਠੇ?
ਭਾਜੀ, ਗੱਲ ਇਦਾਂ ਵਾ ਕਿ ਅਸੀਂ ਨਾ ਪਿਛਲੇ 7 ਤੋਂ 8 ਸਾਲਾਂ ਤੋਂ ਪਾਰਟੀ ਦਾ ਵਰਕ ਕਰਦੇ ਪਏ ਆ ਜੀ, ਤੇ ਆਉਂਦੇ ਸਮੇਂ ਤੇ ਇਹਨਾਂ ਨੇ ਸਾਨੂੰ ਦਿੱਤਾ ਸੀ ਕਿ ਹਾਂ, ਤੁਹਾਨੂੰ ਆਪਾਂ ਪਾਰਟੀ ਪੂਰਾ ਮਾਨ ਸਨਮਾਨ ਦਿੱਤਾ ਜਾਏਗਾ। ਪਰ ਹੁਣ ਕੀ ਹੋ ਗਿਆ ਵਾ ਕਿ ਸਾਡੇ ਇੱਥੇ ਚਿੱਟਾ ਵੇਚਣ ਵਾਲੇ ਲੋਕ ਜਿਹੜੇ ਚਿੱਟਾ ਵੇਚਦੇ ਆ, ਉਹਨਾਂ ਨੂੰ ਸੀਟਾਂ ਦਿੱਤੀਆਂ ਗਈਆਂ ਜਾਂ ਪੈਸੇ ਨਾਲ ਸੀਟਾਂ ਦਿੱਤੀਆਂ ਗਈਆਂ ਜਿਹੜੇ ਜਾਂ ਪੈਰਾਸ਼ੂਟ ਕਹਿ ਲਈਏ ਦਿੱਤੇ ਗਏ। ਤੇ ਹੁਣ ਉਹ ਚੀਜ਼ ਆਪਾਂ ਦੇਖੀਏ ਕਿ ਆਉਣ ਵਾਲੇ ਸਮੇਂ 'ਚ ਸਾਡਾ ਕੀ ਫਿਊਚਰ ਆ। ਉੱਦਾਂ ਤੇ ਆਮ ਆਦਮੀ ਪਾਰਟੀ ਕਹਿੰਦੀ ਕਿ ਆਪਾਂ ਨਸ਼ੇ ਦੇ ਖਿਲਾਫ ਆ, ਤੇ ਹੁਣ ਨਸ਼ੇ ਵਾਲਿਆਂ ਨੂੰ ਸੀਟਾਂ ਦਿੱਤੀਆਂ ਜਾ ਰਹੀਆਂ ਜੀ। ਉਹ ਸ਼ਰੇਆਮ ਚਿੱਟਾ ਵੇਚਦੇ ਆ, ਸ਼ਰਾਬ ਵੇਚਦੇ ਆ ਜੀ, ਉਹਨਾਂ ਦੀ ਟਿਕਟਾਂ ਦਿੱਤੀਆਂ ਗਈਆਂ। ਤੇ ਹੁਣ ਅੱਜ ਭਾਜੀ, ਅਸੀਂ 2019 ਦੇ ਪਾਰਟੀ ਨਾਲ ਜੁੜੇ ਹੋਏ ਆ ਜੀ।
ਉਦੋਂ ਤੋਂ ਲੈ ਕੇ ਹੁਣ ਤੱਕ ਕੋਈ ਤੁਹਾਨੂੰ ਮਾਨ ਸਨਮਾਨ ਮਿਲਿਆ ਕਿ ਹੁਣ
ਭਾਜੀ, ਉਦੋਂ ਤੋਂ ਹੁਣ ਤੱਕ ਕਿਹਾ ਜਾ ਰਿਹਾ ਕਿ ਤੁਹਾਨੂੰ ਮਾਨ ਸਨਮਾਨ ਦਿੱਤਾ ਜਾਏਗਾ। ਸਿਰਫ ਇੰਨਾ ਹੀ ਕਿਹਾ ਜਾ ਰਿਹਾ ਵਾ ਕਿ ਵਰਕ ਕਰੋ। ਜਦੋਂ ਇਹਨਾਂ ਨੇ ਦੇਣਾ ਹੁੰਦਾ ਸੀ ਸਾਨੂੰ, ਚਲੋ ਗੁਜਰਾਤ, ਉਦੋਂ ਅਸੀਂ ਗੁਜਰਾਤ ਗਏ, ਦਿੱਲੀ ਚਲੋ ਦਿੱਲੀ ਗਏ, ਜਲੰਧਰ ਚਲੋ ਜਲੰਧਰ ਗਏ। ਕੀ ਗੱਲ ਹੁਣ ਅੱਜ ਸਾਡੀਆਂ ਮਿਹਨਤਾਂ ਦਾ ਇਹ ਮੁੱਲ ਪੈ ਰਿਹਾ ਕਿ ਲੋਕਾਂ ਨੂੰ ਜਿਹੜੇ ਬਾਹਰ, ਇਹਨਾਂ ਸਾਨੂੰ ਇੱਕ ਹੋਰ ਗੱਲ ਕਹੀ ਸੀ ਕਿ ਤੁਹਾਡੀ ਸਰਵੇ ਹੋਊਗਾ। ਸਰਵੇ ਇਹ ਚੀਜ਼ ਦਾ ਵਾ ਕਿ ਹਾਂ, 25-25 ਲੱਖ ਰੁਪਏ ਦੀ ਸੀਟ ਟਿਕਟ ਵਿਕੀ ਹੈ।
ਤੁਹਾਡੇ ਕਹਿਣ ਦਾ ਮਤਲਬ ਪੈਸੇ ਨਾਲ ਦਿੱਤੀ?
ਪੈਸੇ ਨਾਲ ਸੀਟਾਂ ਵਿਕੀਆਂ ਜੀ, ਜਿਹੜੇ ਪੈਰਾਸ਼ੂਟ ਰਾਹੀਂ ਆਏ ਉਹ ਸੀਟਾਂ ਵਿਕੀਆਂ ਵਾ।
ਕਿੰਨੇ ਨੰਬਰ ਵਾਰਡ ਤੋਂ ਤੁਸੀਂ ਅਪਲਾਈ?
ਮੈਂ 41 ਨੰਬਰ ਵਾਰਡ ਤੋਂ ਜੀ।
ਕੀ ਮੰਤਰੀਆਂ ਵੱਲੋਂ ਵੀ ਦਿੱਤੀਆਂ ਗਈਆਂ, ਕਿਹਾ ਜਾ ਰਿਹਾ ਬਹੁਤ ਸਾਰੇ ਮੰਤਰੀਆਂ ਦਾ ਸੀਗਾ।
ਭਾਜੀ, ਮੈਂ ਉਹ ਗੱਲ ਕਹਿ ਰਿਹਾ ਕਿ ਸਾਨੂੰ ਸਾਰਿਆਂ ਨੂੰ ਪੂਰਾ ਵਾ ਕਿ ਹਾਂ, ਇਹ ਸੀਟਾਂ ਵਿਕੀਆਂ ਵਾ, ਕਿਉਂਕਿ ਉਸ ਤਰ੍ਹਾਂ ਜੇ ਗਰਾਊਂਡ ਲੈਵਲ ਤੇ ਗੱਲ ਕਰੀਏ, ਗਰਾਊਂਡ ਲੈਵਲ ਤੇ ਫਿਰ ਵਲੰਟੀਅਰ ਦੀ ਹੋਣੀ ਚਾਹੀਦੀ ਸੀ।
ਤੇ ਜਿਹੜੇ ਬੰਦੇ ਨੂੰ ਸੀਟ ਮਿਲੀ ਆ, ਕਦੋਂ ਆਮ ਆਦਮੀ ਪਾਰਟੀ ਸ਼ਾਮਲ ਹੋਇਆ ਸੀ?
ਭਾਜੀ, ਉਹ ਪਹਿਲੋਂ ਹੈਗਾ ਸੀ, ਉਹਨਾਂ ਦਾ ਹੈਗਾ ਸੀ ਬੁਲਾਰੀਆ ਹੀ ਆਪਣਾ। ਮੈਂ ਵੀਡੀਓ ਵਿਖਾ ਦਿੰਦਾ ਵਾਂ, ਮੇਰੇ ਕੋਲ ਵੀਡੀਓ ਪਈ ਆ। ਬੁਲਾਰੀਆ ਹੀ ਆਪਣਾ ਕਹਿੰਦੇ ਸੀ। ਉਹ ਜਦੋਂ ਪਾਰਟੀ ਜਦੋਂ ਜਿੱਤ ਗਏ ਆ, ਉਹ ਨਿੱਜਰ ਸਾਹਿਬ ਕਹਿੰਦੇ, ਨਿੱਜਰ ਸਾਹਿਬ ਹੀ ਆਪਣੇ। ਹੁਣ ਨਿੱਜਰ ਸਾਹਿਬ ਉਹਨਾਂ ਦੇ ਹੋ ਗਏ ਆ। ਅਸੀਂ ਨਿੱਜਰ ਸਾਹਿਬ ਨੂੰ ਪੁੱਛਣਾ ਚਾਹੁੰਦੇ, ਨਿੱਜਰ ਸਾਹਿਬ, ਅਸੀਂ ਜਿਹੜੇ ਪੁਰਾਣੇ ਵਲੰਟੀਅਰ ਆ, ਮਿਹਨਤ ਕੀਤੀ ਆ, ਉਹ ਕਿੱਦਾਂ ਦੇ ਆ? ਤੁਸੀਂ ਤਾਂ ਸਾਨੂੰ ਕਹਿੰਦੇ ਕਿ ਆ ਤੁਸੀਂ ਸਾਡੇ ਬੱਚੇ ਜੇ, ਅਸੀਂ ਤੁਹਾਡਾ ਮਾਨ ਸਨਮਾਨ ਦੇਵਾਂਗੇ। ਹੁਣ ਅਸੀਂ ਪੁੱਛਦੇ ਹਾਂ ਕਿ ਨਿੱਜਰ ਸਾਹਿਬ, ਦੱਸੋ ਸਾਨੂੰ ਕੀ ਜਵਾਬ ਆ ਸਾਡਾ?
ਮੈਂ ਆਮ ਆਦਮੀ ਪਾਰਟੀ ਤੋਂ ਸਟੇਟ ਦਾ ਮੈਂ ਸੈਕਟਰੀ ਹਾਂ, ਐਸਸੀ ਵਿੰਗ ਦਾ। ਮੇਰਾ ਨਾਮ ਹੈ ਰੋਹਿਤ ਖੋਖਰ। ਔਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਆ, ਵੈਸੇ ਤਾਂ ਅਸੀਂ ਪਾਰਟੀ ਨੂੰ ਪੂਰਾ ਪਿਆਰ ਕਰਦੇ ਹਾਂ, ਆਮ ਆਦਮੀ ਪਾਰਟੀ ਨੂੰ, ਅੱਜ ਵੀ ਅਸੀਂ ਪਾਰਟੀ ਦੇ ਨਾਲ ਆ, ਪਰ ਦੁੱਖ ਆ ਕਿ ਜਿਹੜੇ ਵਲੰਟੀਅਰ ਨੇ ਆਪਣਾ ਖੂਨ ਪਸੀਨਾ ਇੱਕ ਕੀਤਾ, ਉਹਨੂੰ ਇਗਨੋਰ ਕਰ ਦਿੱਤਾ ਗਿਆ। ਔਰ ਮੇਰੀ ਖੁਦ ਜਿਹੜੀ ਡਿਊਟੀ ਹੈ, ਉਹ ਪੂਰੇ ਪੰਜਾਬ 'ਚ ਕੀ ਪੰਜਾਬ ਤੋਂ ਬਾਹਰ ਗੁਜਰਾਤ, ਹਿਮਾਚਲ, ਹਰਿਆਣਾ 3 ਮਹੀਨੇ ਮੈਂ ਲਾ ਕੇ ਆਇਆ। ਮੈਂ ਕਿਸੇ ਐਮਐਲਏ ਕੋਲ ਗਿਆ ਹੀ ਨਹੀਂ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਕਿਰਪਾ ਨਾਲ ਮੈਂ ਖੁਦ ਫੋਨ ਤੇ ਕੰਮ ਕਰਾ ਲੈਂਦਾ ਆ ਤੇ ਮੈਨੂੰ ਐਮਐਲਏ ਦੀ ਲੋੜ ਨਹੀਂ ਪੈਂਦੀ। ਤੋ ਹੁਣ ਕੋਈ 85 ਨੰਬਰ ਵਾਰਡ 'ਚ ਕੋਈ ਨਵਾਂ ਹੀ ਸਾਥੀ ਸੱਪ ਕੱਢ ਦਿੱਤਾ ਇਹਨਾਂ ਨੇ, ਟਿਕਟ ਉਹਨੂੰ ਦੇ ਦਿੱਤੀ। ਤੋ ਇਹ ਚੀਜ਼ ਗਲਤ ਹੈ, ਅਸੀਂ ਉਹਦਾ ਵਿਰੋਧ ਕਰ ਰਹੇ ਹਾਂ।
ਕਾਰਨ ਕੀ ਲੱਗਦਾ ਤੁਹਾਨੂੰ?
ਕਾਰਨ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਰੁਪਈਏ ਦੀ ਕੀ ਵੈਲਿਊ ਆ। ਔਰ ਮੈਨੂੰ ਬੜਾ ਦੁੱਖ ਹੈ ਕਿ ਪਾਰਟੀ ਦਾ ਕੈਡਰ ਉਹਨੂੰ ਖਰਾਬ ਕਰ ਰਿਹਾ। ਜਿਹੜਾ ਪਾਰਟੀ ਦਾ ਕੈਡਰ ਜਿਹੜਾ ਬਾਹਰਲੀਆਂ ਸਟੇਟਾਂ 'ਚ ਜਾਂਦਾ ਆ, ਆਪਣੇ ਕੋਲੋਂ ਪੈਸਾ ਖਰਚਦਾ ਆ, ਆਪਣੀ ਕਾਰ ਲੈ ਕੇ ਜਾਂਦਾ ਆ ਔਰ ਦਿਨ ਰਾਤ ਮਿਹਨਤ ਕਰਦਾ, ਲੱਖਾਂ ਰੁਪਈਆ ਲਗਾਉਂਦਾ ਆ ਵਲੰਟੀਅਰ, ਉਹ ਇਸੇ ਆਸ ਨਾਲ ਲਗਾਉਂਦਾ ਹੈ ਕਿ ਜੇਕਰ ਅਸੀਂ ਕੰਮ ਕਰਾਂਗੇ ਤਾਂ ਸਾਨੂੰ ਵੀ ਉਹਦਾ ਕੋਈ ਫਾਇਦਾ ਹੋਏਗਾ, ਅਸੀਂ ਵੀ ਸਮਾਜ ਦੀ ਸੇਵਾ ਕਰ ਸਕਾਂਗੇ। ਪਰ ਅੱਜ ਬੜੇ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਕਿ ਆਮ ਆਦਮੀ ਪਾਰਟੀ ਦੇ ਸੰਗਠਨ ਦੀ ਕੋਈ ਵੈਲਿਊ ਨਹੀਂ ਹੈ। ਆਮ ਆਦਮੀ ਪਾਰਟੀ ਦੇ ਸੰਗਠਨ ਨੂੰ ਜ਼ੀਰੋ ਕਰ ਦਿੱਤਾ ਗਿਆ ਔਰ ਸਿਰਫ ਐਮਐਲਏ ਸਾਹਿਬਾਨ ਦੇ ਕਹਿਣ ਤੇ ਹੀ ਜਿਹੜਾ ਆ ਉਹ ਟਿਕਟ ਦਿੱਤੀ ਗਈ, ਜਿਹਦਾ ਸਾਨੂੰ ਦੁੱਖ ਆ।
ਕਿੰਨੇ ਸਾਲ ਤੋਂ ਸੇਵਾ ਕਰ ਰਹੇ ਹੋ?
ਦੇਖੋ, ਮੈਂ 2020 ਤੋਂ ਜੁੜਿਆ ਪਾਰਟੀ ਦੇ ਨਾਲ ਔਰ ਮੈਂ ਨਿਰੰਤਰ ਜਿਹੜਾ ਪਾਰਟੀ ਦੀ ਸੇਵਾ 'ਚ ਲੱਗਾ ਨਾ, ਜਿੱਥੇ ਮੈਨੂੰ ਡਿਊਟੀ ਦਿੱਤੀ ਹੈ। ਮੈਂ ਕਦੀ ਵੀ ਮਤਲਬ ਕਿ ਨਾ ਨੁੱਕਰ ਨਹੀਂ ਕੀਤੀ। ਮੈਂ ਸਾਹਿਬ ਮੈਂ ਕਿਹਾ, "ਠੀਕ ਹੈ ਜੀ, ਓਕੇ ਸਰ।" ਦਿੱਲੀਓਂ ਫੋਨ ਆਣਾ, "ਓਕੇ ਸਰ, ਓਕੇ ਸਰ।" ਮਤਲਬ ਔਰ ਮੈਂ ਕਿਸੇ ਨੂੰ ਸਿਫਾਰਿਸ਼ ਨਹੀਂ ਕੀਤੀ। ਮੈਂ ਕਿਹਾ ਕਿ ਚਲੋ ਪਾਰਟੀ ਦਾ ਸਟੇਟ ਦਾ ਲੀਡਰ, ਮੈਂ ਉੱਥੇ 85 ਨੰਬਰ 'ਚ ਮੈਂ ਅਪਲਾਈ ਕੀਤਾ, ਤਾਂ ਮੈਂ ਸਟੇਟ ਦਾ ਲੀਡਰ ਆ, ਪੰਜਾਬ ਦਾ ਲੀਡਰ ਆ। ਤੋ ਮੈਨੂੰ ਦੁੱਖ ਲੱਗਾ ਇਸ ਚੀਜ਼ ਦਾ। ਔਰ ਹੋਰ ਵੀ ਵਲੰਟੀਅਰਸ ਨੇ, ਇੱਕ ਨਹੀਂ ਨੇ, ਸੈਂਕੜੇ ਵਰਕਰ ਨੇ ਜਿਨ੍ਹਾਂ ਦੇ ਨਾਲ ਇਹਨਾਂ ਨੇ ਇਹ ਕੀਤਾ ਔਰ ਬਾਹਰ ਦੇ ਬੰਦਿਆਂ ਨੂੰ ਜਿਹੜੇ ਉਹਨਾਂ ਨੂੰ ਟਿਕਟਾਂ ਦਿੱਤੀਆਂ।
ਰਮਨ ਜੀ, ਕਈ ਲੋਕ ਇਦਾਂ ਦੇ ਵੀ ਨੇ ਜਿਹੜੇ ਇੱਕੋ ਦਿਨ 'ਚ ਹੀ ਪਾਰਟੀ 'ਚ ਆਏ, ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ। ਕੀ ਲੱਗਦਾ ਕਿ ਇਹ ਮੰਤਰੀ ਸਾਹਿਬ ਹੋਣਾਂ ਦੀ ਮਿਹਰਬਾਨੀ ਹੋਈ ਹੈ ਕਿ ਪੈਸੇ ਦੀ ਮਿਹਰਬਾਨੀ ਹੋਈ ਹੈ?
ਦੇਖੋ, ਤੁਸੀਂ ਸਿਆਣੇ ਹੀ ਜੇ, ਮੈਨੂੰ ਤਾਂ ਲੱਗਦਾ ਦੋਵਾਂ ਦੀ ਮਿਹਰਬਾਨੀ ਹੋਈ ਆ। ਔਰ
ਕਿਹਾ ਤੇ ਇਹ ਜਾ ਰਿਹਾ ਸੀਗਾ ਪੈਸਾ ਨਹੀਂ ਲਿੱਤਾ ਜਾਵੇ ਦੂਸਰੀਆਂ ਪਾਰਟੀਆਂ ਵਾਂਗ, ਲੇਕਿਨ ਹਾਲਾਤ ਕੁਝ ਨਾ ਹੋਰ ਹੀ ਨਜ਼ਰ ਆਏ ਨੇ ਇਸ ਵਾਰ।
ਦੇਖੋ, ਦੂਸਰੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਨਾ, ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਅਗਰ ਉਹ ਪੈਸਾ ਲੈਂਦੇ ਵੀ ਸੀਗੇ ਨਾ, ਤੇ ਉਹ ਆਪਣੇ ਜਿਹੜੇ ਕਾਰਜਕਰਤਾ ਨੇ ਮਿਹਨਤ ਕੀਤੀ ਹੁੰਦੀ ਹੈ ਨਾ, ਉਹਦੇ ਕੋਲ ਲੈਂਦੇ ਹੁੰਦੇ ਸੀ ਪੈਸਾ ਤੇ ਉਹਨੂੰ ਟਿਕਟ ਦਿੰਦੇ ਸੀ ਔਰ ਉਹਨੂੰ ਠੋਕ ਕੇ ਉਹਦਾ ਕੰਮ ਵੀ ਹੁੰਦਾ ਸੀਗਾ। ਨਾ ਤੇ ਇੱਥੇ ਆਮ ਆਦਮੀ ਪਾਰਟੀ ਦੇ ਕਿਸੇ ਕਾਰਜਕਰਤਾ ਦਾ ਕੰਮ ਹੁੰਦਾ ਜੇ, ਨਾ ਐਮਐਲਏ ਸੁਣਦਾ ਜੇ, ਨਾ ਵਿਚਾਰੇ ਕਿਸੇ ਐਮਐਲਏ ਦਾ ਕੰਮ ਹੁੰਦਾ ਜੇ। ਤੇ ਐਮਐਲਏ ਨੂੰ ਵੀ ਪਤਾ ਵੀ ਅਸੀਂ ਹੁਣ ਇੱਕੋ ਵਾਰੀ ਬਣੇ ਆ, ਦੁਬਾਰਾ ਅਸੀਂ ਆਉਣਾ ਨਹੀਂ ਆ, ਤੇ ਉਹ ਬਸ ਆਪਣੀ ਲੱਗੀ ਫੱਬੀ ਚਲਾਈ ਜਾ ਰਹੇ ਆ। ਪਰ ਪਾਰਟੀ ਨਾਲ ਅਸੀਂ ਪਿਆਰ ਕਰਦੇ ਆ, ਪਾਰਟੀ ਨਾਲ ਅਸੀਂ ਪਿਆਰ ਕਰਦੇ, ਪਾਰਟੀ ਨਾਲ ਖੜ੍ਹੇ ਆ, ਪਰ ਜੋ ਟਿਕਟਾਂ ਇਹਨਾਂ ਦਾ ਅਸੀਂ ਵਿਰੋਧ ਕਰਦੇ ਆ। ਔਰ ਪੂਰਾ ਮਤਲਬ ਜਿਹੜੀ ਮੇਰੀ 85 ਨੰਬਰ ਵਾਰਡ ਆ, ਮੈਂ ਜਿਹੜਾ ਉੱਥੇ ਕੈਂਡੀਡੇਟ ਆਮ ਆਦਮੀ ਪਾਰਟੀ ਦਾ ਨਹੀਂ ਜਿੱਤਣ ਦੇਵਾਂਗਾ।